ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸ ਤਰ੍ਹਾਂ ਹਾਲ ਚਾਲ ਨੇ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਰੁੱਖਾਂ ਦੇ ਪੱਤੇ ਰੰਗ ਬਰੰਗੇ ਦੇਖ ਕੇ ਬਹੁਤ ਹੀ ਵਧੀਆ ਲੱਗਦਾ, ਬਹੁਤ ਚੰਗਾ ਲੱਗਦਾ। ਤੇ ਰੰਗ ਬਰੰਗੇ ਦਰਖਤ ਆ। ਤੇ ਹੋਰ ਆ ਮੌਸਮ ਹੈਗਾ ਜੀ ਬੱਦਲਵਾਈ ਆ, ਝੜ ਹੋਇਆ, ਧੁੱਪ ਦੇਖਣ ਨੂੰ ਨਹੀਂ ਮਿਲਣ ਡਈ ਅੱਜ। ਤੇ ਠੰਡ ਤਾਂ ਹੁਣ ਮੌਸਮ ਸ਼ੁਰੂ ਹੋ ਗਈ ਆ। ਤੇ ਮੈਂ ਦੋਹਰੀ ਵਾਰ ਚਾਹ ਚੂਹ ਪੀ ਕੇ ਰੋਟੀ ਰੂਟੀ ਖਾਧੀ, ਫਿਰ ਡੀਪ ਕਲੀਨਿੰਗ, ਜਿਹਨੂੰ ਕਹਿ ਸਕਦੇ ਡੂੰਘੀ ਸਫਾਈ, ਸ਼ੁਰੂ ਕੀਤੀ ਹੈ ਕਰਨ ਵਾਸਤੇ ਤੇ ਗਰਾਜ ਦੀ। ਤੇ ਦੋ ਕੁ ਘੰਟੇ ਲਾਏ ਆ। ਇੱਕ ਘੰਟਾ ਲਾ ਕੇ ਫਿਰ ਥੋੜ੍ਹਾ ਰੁਕ ਗਈ, ਫਿਰ ਦੁਬਾਰਾ ਇੱਕ ਘੰਟਾ ਲਾਇਆ। ਮੈਂ ਕਿਹਾ ਜੇ ਮੈਂ ਲਗਾਤਾਰ ਸਾਰੀ ਦਿਹਾੜੀ ਲੱਗੀ ਰਹੀ ਤੇ ਫਿਰ ਥੱਕ ਜੂੰਗੀ। ਸਤਿ ਸ਼੍ਰੀ ਅਕਾਲ ਜੀ, ਕਿਸ ਤਰ੍ਹਾਂ ਹਾਲ ਚਾਲ? ਨਹੀਂ ਨਹੀਂ, ਮੈਂ ਕੈਨੇਡਾ ਨਹੀਂ ਹੈਗੀ, ਮੈਂ ਅਮਰੀਕਾ ਆ ਜੀ। ਤੁਸੀਂ ਕਿੱਥੋਂ ਬੋਲਣ ਡਏ ਹੋ? ਆਹ ਕੈਨੇਡਾ ਵਰਗਾ ਲੱਗਦਾ ਹੈ। ਹਾਂ, ਵੈਸੇ ਮੈਂ ਵੀਡੀਓ ਵਿੱਚ ਦੇਖਿਆ ਕੈਨੇਡਾ ਤੇ ਅਮਰੀਕਾ ਦਾ ਕੋਈ ਇੰਨਾ ਫਰਕ ਨਹੀਂ ਹੈਗਾ, ਪਰ ਮੌਸਮ ਦਾ ਫਰਕ ਬਹੁਤ ਆ। ਅਸੀਂ ਨਹੀਂ ਜਾਣਾ ਚਾਹੁੰਦੇ ਕੈਨੇਡਾ, ਉੱਥੇ ਬਰਫ਼ ਬੜੀ ਪੈਂਦੀ ਆ। ਇੱਥੇ ਨਹੀਂ ਬਰਫ਼ ਪੈਂਦੀ, ਇੱਥੇ ਇੰਡੀਆ ਵਾਲਾ ਮੌਸਮ ਰਹਿੰਦਾ ਆ। ਕੱਲ੍ਹ ਵੀ ਕਾਰ ਖਲੋਤੀ ਸੀਗੀ ਤੇ ਸਟਾਰਟ ਸੀਗੀ, ਤੇ ਅੱਜ ਵੀ। ਕਈ ਵਾਰੀ ਲਾਗੋਂ ਦੀ ਲੰਘੇ ਡਰ ਜਿਹਾ ਲੱਗਦਾ, ਪਤਾ ਨਹੀਂ ਹੁੰਦਾ ਕੌਣ ਕਾਰ ਦੇ ਵਿੱਚ। ਹਾਂਜੀ, ਮੈਂ ਕੈਨੇਡਾ ਨਹੀਂ ਜੀ, ਮੈਂ ਅਮਰੀਕਾ ਕੈਲੀਫੋਰਨੀਆ। ਤੇ ਤੁਸੀਂ ਕਿੱਥੋਂ ਬੋਲਣ ਡਏ ਜੀ? ਉਧਰ ਤਾਂ ਮੈਂ ਕੀ ਜਾਣਾ ਪਰੇ ਜਿੱਥੇ ਸੜਕ ਵਗਣ ਡਈ, ਵਗਦੀ ਵੀ ਬੜੀ ਆ। ਦੋ ਲਾਈਨਾਂ ਜਾਣ, ਦੋ ਆਉਣ। ਹੁਣ ਮੈਂ ਇੱਧਰ ਨੂੰ ਚਾਲੇ ਪਾ ਲਏ। ਦੇਖਣ ਨੂੰ ਤਾਂ ਘਾਹ ਗਿੱਲਾ ਲੱਗਣ ਡਿਆ। ਹੋਇਆ ਨੇ ਖੁੱਡਾਂ ਪੱਟੀਆਂ ਲੱਗਦੀਆਂ। ਕਿੰਨਾ ਟਾਈਮ ਹੋ ਗਿਆ ਮੇਰੇ? ਪੌਣੇ ਦੋ ਸ਼ਾਮਾਂ ਦੇ, ਇੱਕ ਵੱਜ ਕੇ ਚੁਤਾਲੀ ਮਿੰਟ। ਤੇ ਉਧਰ ਸੜਕ ਦੇਖਿਆ ਕਿੰਨੀ ਵਗਣ ਡਈ ਆ। ਤੇ ਇਹ ਥੋੜ੍ਹੀ ਜਿਹੀ ਚੜਾਈ ਜਿਹੀ ਸੀ, ਚੜਾਈ ਉਤਰਾਈ ਕਹਿ ਲਓ। ਇਹ ਪਾਰਕ ਹੈਗੀ ਆ।
ਤੁਹਾਡੇ ਮੈਸੇਜ ਮੈਨੂੰ ਸਮਝ ਨਹੀਂ ਲੱਗੀ ਤੁਸੀਂ ਕੀ ਕਿਹਾ। ਮੈਂ ਕੱਲ੍ਹ ਵੀ ਕੋਸ਼ਿਸ਼ ਕੀਤੀ ਸੀ ਅੱਧਾ ਘੰਟਾ ਤੁਰਨ ਦੀ। ਆ ਇੱਕ ਟੁਕੜਾ ਪਾਰਕ ਦਾ, ਇੱਕ ਉਧਰ ਇੱਕ ਉਧਰ ਉਧਰ। ਤੇ ਜਦੋਂ ਬਹੁਤ ਜ਼ਿਆਦਾ ਮੀਂਹ ਪੈਂਦਾ, ਉਦੋਂ ਇੱਥੇ ਪਾਣੀ ਖਲੋ ਜਾਂਦਾ। ਬਹੁਤ ਜ਼ਿਆਦਾ ਹੋਵੇ ਫਿਰ ਇੱਧਰ ਪਾਣੀ ਆਉਂਦਾ, ਨਹੀਂ ਤਾਂ ਉੱਧਰ ਵੀ ਦੋ ਛੱਪੜ ਜਿਹੇ ਬਣੇ ਆ। ਇਹ ਤੀਸਰਾ ਆ, ਪਾਰਕ ਦੀ ਪਾਰਕ, ਛੱਪੜ ਦਾ ਛੱਪੜ ਆ। ਤੇ ਕੱਲ੍ਹ ਵੀ ਮੈਂ ਕੋਸ਼ਿਸ਼ ਕੀਤੀ ਤੁਰਨ ਦੀ, ਅੱਜ ਵੀ। ਵੈਸੇ ਤਾਂ ਮੈਂ ਗਰਾਜ ਦੀ ਡੀਪ ਕਲੀਨਿੰਗ ਸ਼ੁਰੂ ਕੀਤੀ ਅੱਜ ਸੁੱਖ ਨਾਲ। ਦੇਖੋ ਕਿੰਨੇ ਦਿਨ ਲੱਗਦੇ, ਕਿੰਨੇ ਮਹੀਨੇ ਲੱਗਦੇ, ਕਦੋਂ ਬ੍ਰੇਕਾਂ ਵੱਜਦੀਆਂ, ਕਿਉਂਕਿ ਡੀਪ ਕਲੀਨਿੰਗ ਕਰਨੀ ਸਭ ਤੋਂ ਔਖਾ ਕੰਮ ਹੁੰਦਾ। ਇਸ ਦਾ ਮਤਲਬ ਕੀ ਹੈ ਜੀ? ਰਫੌਜੀ ਹੋ, ਪਤਾ ਨਹੀਂ ਮੈਨੂੰ ਸਮਝ ਨਹੀਂ ਲੱਗੀ, ਸੌਰੀ। ਵੈਸੇ ਤਾਂ ਮੈਂ ਹੈਗੀ ਆ ਪੰਜਾਬ ਤੋਂ, ਮੈਂ ਹੈਗੀ ਅੰਮ੍ਰਿਤਸਰ ਤੋਂ, ਹਰੀਕੇ ਪੱਤਨ ਤਰਨ ਤਾਰਨ ਉੱਧਰ ਵੱਲ ਦੀ ਹਾਂ। ਅੱਛਾ ਜੀ, ਤੁਸੀਂ ਮੇਰੀ ਬੋਲੀ ਤੋਂ ਅੰਦਾਜ਼ਾ ਲਾਇਆ ਮੈਂ ਕੀ ਹਾਂ। ਧੰਨਵਾਦ ਜੀ। ਤੁਸੀਂ ਆ ਦੇਖੋ, ਇਸ ਤਰ੍ਹਾਂ ਦੀ ਮਿੱਟੀ ਬੜੀ ਚੰਗੀ ਲੱਗਦੀ ਹੈ, ਜਿਸ ਤਰ੍ਹਾਂ ਇੰਡੀਆ 'ਚ ਵਾਹਣ ਨਹੀਂ ਹੁੰਦਾ। ਇਹ ਵੀ ਮੈਨੂੰ ਲੱਗਦਾ ਚੂਹਿਆਂ ਚਾਹਿਆਂ ਨੇ ਖੁੱਡਾਂ ਜਿਹੀਆਂ ਪੱਟੀਆਂ ਹੋਣੀਆਂ। ਅੱਛਾ, ਤੁਸੀਂ ਪਟਿਆਲਾ ਤੋਂ, ਓਕੇ। ਹੁਣ ਵੀ ਤੁਸੀਂ ਪਟਿਆਲਾ ਹੋ ਤਾਂ ਉੱਥੇ ਤੇ ਮੈਨੂੰ ਲੱਗਦਾ ਰਾਹ ਪਈ ਹਨਾ। ਦੇਖਿਆ ਉੱਧਰ ਕਿੰਨਾ ਰਸ਼ ਆ ਕਾਰਾਂ ਦਾ। ਤਾਂ ਹੀ ਮੈਂ ਥੋੜ੍ਹਾ ਜਿਹਾ ਫਰਕ ਨਾਲ ਤੁਰਦੀ ਹਾਂ ਪਈ ਆ ਖੜਕਾ ਨਾ ਸੁਣੇ ਮੈਨੂੰ। ਆਹ ਦੇਖੋ ਪੱਤੇ ਪੱਤੇ ਖਿਲਰੇ। ਹਾਂਜੀ, ਮੈਂ ਇਕੱਲੀ ਆਈ ਤੁਰਨ ਵਾਸਤੇ। ਮੈਂ ਕਦੀ ਨਹੀਂ ਕਿਸੇ ਦੇ ਨਾਲ ਆਉਂਦੀ, ਮੈਨੂੰ ਇਕੱਲੀ ਤੁਰਨਾ ਪਸੰਦ, ਕਿਉਂਕਿ ਹਰੇਕ ਦਾ ਆਪਣਾ ਟਾਈਮ ਹੁੰਦਾ, ਸਮਾਂ ਹੁੰਦਾ, ਕੋਈ ਕਿਸੇ ਟਾਈਮ ਵਿਹਲਾ ਹੁੰਦਾ, ਕੋਈ ਕਿਸੇ ਟਾਈਮ। ਹਾਏ, ਫਿਰ ਤੁਸੀਂ ਸੁੱਤੇ ਕਿਉਂ ਨਹੀਂ? ਤੁਸੀਂ ਕੰਮ ਤੇ ਜਾਂਦੇ ਹੋ? ਜਦੋਂ ਛੋਟੇ ਬੱਚੇ ਹੋਈਦਾ ਸੀ, ਇਸ ਤਰ੍ਹਾਂ ਦੀ ਥਾਂ ਤੇ ਬੜਾ ਤੁਰੀਦਾ ਸੀ, ਹਨਾ? ਤੁਸੀਂ ਕਿਉਂ ਨਹੀਂ ਸੁੱਤੇ ਦੱਸੋ? ਤੁਹਾਨੂੰ ਤਾਂ ਸੌਣਾ ਚਾਹੀਦਾ। ਸਕੂਲ ਦੀ ਇੱਧਰ ਹੈਗਾ ਸੱਤ ਸੱਤਵੀਂ ਅੱਠਵੀਂ ਦਾ ਬੱਚਿਆਂ ਦਾ ਸਕੂਲ I think, ਹਾਂ, ਤੇ ਮਿਡਲ ਸਕੂਲ ਜਿਹਨੂੰ ਕਹਿ ਸਕਦੇ। ਤੇ ਛੁੱਟੀ ਹੋਣ 'ਚ ਤੇ ਮੈਨੂੰ ਲੱਗਦਾ ਦੋ ਵੱਜ ਕੇ ਚਾਲੀ ਮਿੰਟ ਤੇ ਸ਼ਾਇਦ ਛੁੱਟੀ ਹੋਣੀ ਆ। ਤੇ ਕਾਰਾਂ ਪਹਿਲਾਂ ਹੀ ਆ ਕੇ ਉੱਥੇ ਖਲੋਤੀਆਂ, ਕਿਉਂਕਿ ਫਿਰ ਪਾਰਕ ਨਹੀਂ ਮਿਲਦੀ।
ਮੈਨੂੰ ਮੇਰੇ ਕੋਲ ਸਨੈਪਚੈਟ ਹੈ ਹੈਗੀ, ਪਰ ਮੈਂ ਇੰਨਾ ਚਲਾਉਂਦੀ ਨਹੀਂ ਹੈਗੀ, ਨਾ ਮੈਨੂੰ ਚਲਾਉਣੀ ਆਵੇ। ਮੈਂ ਤਾਂ ਬਸ ਪਹਿਲਾਂ ਪਹਿਲਾਂ ਥੋੜ੍ਹੀ ਥੋੜ੍ਹੇ ਜਿਹੇ ਚਿਰ ਮੈਂ ਫੇਸਬੁੱਕ ਚਲਾਈ ਆ, ਹੁਣ ਮੈਂ ਵੀ ਬਸ ਮਾੜੀ ਮੋਟੀ ਪੋਸਟਾਂ, ਉਹ ਵੀ ਨਹੀਂ ਚਲਾਉਂਦੀ। ਅਤੇ ਉਸ ਤੋਂ ਬਾਅਦ ਮੈਨੂੰ ਲੱਗਦਾ ਇੰਸਟਾਗ੍ਰਾਮ, ਉਹ ਵੀ ਨਹੀਂ ਇੰਨਾ ਮੈਂ ਚਲਾਉਂਦੀ। ਜਦੋਂ ਕੋਈ ਚੀਜ਼ ਚਲਾਓ ਨਾ, ਫਿਰ ਚੇਤਾ ਭੁੱਲ ਜਾਂਦਾ। ਅਤੇ ਜਿਹੜੀ ਸਨੈਪਚੈਟ, ਉਹ ਤਾਂ ਮੇਰੇ ਪੱਲੇ ਨਹੀਂ ਪਈ, ਕਿਉਂਕਿ ਹਰੇਕ ਚੀਜ਼ ਚਲਾਉਣੀ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਅਤੇ ਫਿਰ ਟਿਕਟੋਕ ਆਈ, ਉਹ ਕਾਫੀ ਚਲਾਈ। ਮੈਂ ਨਹੀਂ ਕਹਿੰਦੀ ਕਿ ਮੈਨੂੰ ਸੌ ਪਰਸੈਂਟ ਹੀ ਉਹ ਚਲਾਉਣੀ ਆ ਗਈ, ਬਟ ਕੁਛ ਹੱਦ ਤੱਕ ਮੈਂ ਉਹ ਚਲਾਈ। ਫਿਰ ਤੁਹਾਨੂੰ ਪਤਾ ਜਦੋਂ ਲਾਈਵ ਬੈਠੋ, ਭਾਵੇਂ ਫੋਟੋ ਬਣਾ ਲਾਈ ਹੋਵੇ, ਹੈ ਨਾ, ਉਹ ਲੋਕੀ ਫਿਰ ਬਹੁਤ ਵੱਧ ਘੱਟ ਬੋਲਦੇ। ਫਿਰ ਹੁਣ ਆਪਾਂ ਆ ਗਏ YouTube 'ਤੇ। ਸੋ ਹੁਣ ਮੈਨੂੰ YouTube ਜ਼ਿਆਦਾ ਵਧੀਆ ਲੱਗਦੀ। ਤੁਸੀਂ ਤਾਂ ਆਪਣੀ ਮੰਮੀ ਵੀ ਉਠਾ ਦਿੱਤੇ, ਹਨਾ। ਵੈਸੇ ਤਾਂ ਮੈਨੂੰ ਵੀ ਨਹੀਂ ਰਾਤ ਨੂੰ ਨੀਂਦ ਆਉਂਦੀ, ਪਤਾ ਨਹੀਂ ਕਿਉਂ, ਦੋ ਚਾਰ ਘੰਟੇ ਹੀ ਆਉਂਦੀ ਬਸ ਮਸੀਂ ਖਿੱਚ ਧੂ ਕੇ। ਫਿਰ ਦਿਨੇ ਮੈਨੂੰ ਮੇਰੀ ਮੈਨੂੰ ਲੱਗਦਾ ਇੰਡੀਆ ਵਾਲੀ ਨੀਂਦ ਆ, ਦਿਨੇ ਮੈਨੂੰ ਨੀਂਦ ਆਉਂਦੀ ਆ, ਉਦੋਂ ਮੇਰੇ ਕੋਲ ਇੰਨਾ ਜ਼ਿਆਦਾ ਸਮਾਂ ਨਹੀਂ ਹੁੰਦਾ ਕਿ ਆਪਾਂ ਸਾਰੀ ਦਿਹਾੜੀ ਪੈ ਰਹੀਏ। ਰਾਤ ਨੂੰ ਮੈਨੂੰ ਸਿਰਫ ਦੋ ਚਾਰ ਘੰਟੇ ਨੀਂਦ ਆਉਂਦੀ, ਪਤਾ ਨਹੀਂ ਕਿਉਂ। ਮੇਰੀ ਨੀਂਦ ਕਹਿ ਸਕਦੇ ਟੁੱਟਵੀਂ ਟੁੱਟਵੀਂ ਨੀਂਦ ਆ। ਆਹ ਦੇਖੋ, ਤੁਹਾਡੇ ਮੈਨੂੰ ਸਮਝ ਨਹੀਂ ਲੱਗੀ ਕਮੈਂਟ ਦੀ। ਹਾਂਜੀ, ਮੈਂ ਮੈਰਿਡ ਹਾਂ ਜੀ। ਆਪਾਂ ਝੂਠ ਕਾਹਤੇ ਬੋਲਣਾ ਹੈ ਨਾ, ਵੀ ਜੇ ਵਿਆਹ ਹੋਇਆ ਆਪਾਂ ਕਾਹਤੇ ਕਹੀਏ ਕਿ ਨਹੀਂ ਹੋਇਆ। ਹਾਂਜੀ, ਹੋਇਆ ਜੀ। ਆਹ ਜਿਹੜੇ ਛੋਟੇ ਛੋਟੇ ਦਰਖਤ ਕਿੰਨੇ ਸੋਹਣੇ ਲੱਗਦੇ ਆ, ਆਹ ਵਾਲੇ ਪੱਤੇ ਵੀ। ਇਹ ਹੈਗੇ ਬੇਬੀ ਦਰਖਤ, ਬੇਬੀ ਪੱਤੇ ਬਹੁਤ ਕਿਊਟ ਲੱਗਦੇ। ਪਰ ਜਦੋਂ ਇਹ ਦਰਖਤ ਵੱਡੇ ਹੋ ਜਾਂਦੇ ਆ, ਜਿਹੜੇ ਇਹਨਾਂ ਦੇ ਪੱਤੇ ਡਿੱਗਦੇ ਆ ਪਿੱਪਲ ਵਾਂਗ, ਬੋਹੜ ਵਾਂਗ, ਫਿਰ ਨਹੀਂ ਚੰਗੇ ਲੱਗਦੇ। ਆਹ ਇੱਕ ਦਰਖਤ, ਇਹਦੇ ਵੀ ਪੱਤੇ ਬੜੇ ਸੋਹਣੇ ਲੱਗਦੇ, ਪਰ ਫੋਨ ਵਿੱਚ ਨਹੀਂ ਦਿਖਦੇ। ਕਿੰਗਰਿਆਂ ਜਿਹੇ ਵਾਲੇ ਪੱਤੇ ਆ, ਡਿਜ਼ਾਈਨ ਜਿਹੇ ਵਾਲੇ।
ਉੱਥੇ ਕਾਰਾਂ ਨਾਲ ਭਰਿਆ ਪਿਆ। ਹੂੰ ਸੜਕ। ਜਿਹੜੇ ਗੋਰੇ ਹੁੰਦੇ ਉਹ ਤਾਂ ਪਹਿਲਾਂ ਹੀ। ਆਹ ਦੂਜਾ ਨਹੀਂ, ਇਹ ਤੀਜਾ ਟੋਟਾ ਆ ਗਿਆ। ਦੋ ਟੋਟੇ ਉਧਰ ਰਹਿ ਗਏ ਪਾਰਕ ਦੇ। ਇਹ ਅਸਲੀ ਛੱਪੜ ਇਹ ਕਹਿ ਸਕਦੇ ਹਾਂ, ਕਿਉਂਕਿ ਪਹਿਲਾਂ ਇਹਦੇ 'ਚ ਪਾਣੀ ਖਲੋਤਾ ਹੁੰਦਾ ਮੀਂਹ ਦਾ। ਜੇ ਇਹ ਭਰ ਜੇ ਫਿਰ ਉੱਧਰ, ਜੇ ਉਹ ਭਰ ਜੇ ਫਿਰ ਉੱਧਰ। ਆ ਮੇਰੀ ਚਿੱਠੀਆਂ ਦੇਖਣ ਵਾਲਾ ਵਾਲੀ ਚਾਬੀ ਆ, ਕਿਉਂਕਿ ਮੈਂ ਰੋਜ਼ ਤੇ ਚਿੱਠੀਆਂ ਨਹੀਂ ਦੇਖਦੀ ਡੱਬੇ ਵਿੱਚੋਂ। ਜਦੋਂ ਕਿਤੇ ਚੇਤਾ ਆ ਜੇ ਚਾਬੀ ਲਿਆਉਣ ਦਾ, ਫਿਰ ਆਪਾਂ ਦੇਖ ਵੀ ਲਈਦੀ ਮੇਲ। ਤੇ ਤੁਸੀਂ ਆਪ ਮੈਰਿਡ ਹੋ? ਤੁਹਾਡਾ ਵਿਆਹ ਹੋਇਆ? ਕਿੰਨੀ ਸੋਹਣੀ ਪਾਰਕ ਲੱਗਣ ਡਈ, ਦਰਖਤ ਰੰਗ ਬਰੰਗੇ, ਜਿਹੜੇ ਕਿ ਵੀਡੀਓ ਵਿੱਚ ਨਹੀਂ ਤੁਸੀਂ ਸ਼ਾਇਦ ਦੇਖ ਸਕਦੇ, ਹਨਾ। ਹਾਂ, ਧੰਨਵਾਦ ਤੁਸੀਂ ਮੇਰੀ ਲਾਈਵ ਵਿੱਚ ਆਏ। ਵੈਸੇ ਤਾਂ ਮੈਨੂੰ ਲਾਈਵ ਆਉਣਾ ਮੈਨੂੰ ਪਸੰਦ ਨਹੀਂ, ਕਿਉਂਕਿ ਇਕੱਲਾ ਬੰਦਾ ਕਿੰਨੀਆਂ ਗੱਲਾਂ ਕਰੀ ਜਾਵੇ, ਹਨਾ। ਕੋਈ ਆ ਗਿਆ ਟਾਵਾਂ ਟਾਵਾਂ ਮੈਸੇਜ ਕਰਤਾ ਤਾਂ ਆਪਾਂ ਗੱਲ ਕਰ ਲਈਦੀ, ਫਿਰ ਮੈਂ ਉਦੋਂ ਬੰਦ ਕਰ ਦਿੰਦੀ। ਜਾਂ ਜਦੋਂ ਸਬਜ਼ੀ ਪੱਤਾ ਲੈਣ ਜਾਵਾਂ ਫਿਰ ਮੈਂ ਫਿਰ ਮੈਂ ਲਾਈਵ ਹੁੰਦੀ ਹਾਂ ਕਦੀ ਕਦੀ। ਯਪ, ਮੌਸਮ ਬਹੁਤ ਪਿਆਰਾ ਪਿਆਰਾ। ਆਹ ਜਿਹੜੀ ਬੂਟੀ ਹੈਗੀ ਹੈ, ਬਾਹਰਲੇ ਦੇਸ਼ਾਂ 'ਚ ਆ ਕੇ ਵੀ ਨਹੀਂ ਖਹਿੜਾ ਛੱਡਦੀ, ਇੰਡੀਆ 'ਚ ਵੀ ਬਹੁਤ ਹੁੰਦੀ ਗਰਾਊਂਡਾਂ 'ਤੇ, ਹਨਾ। ਚਟਾਲਾ ਜਿਹਾ ਵੀ ਹੁੰਦਾ ਦੇਖੋ, ਜਿੱਥੇ ਮਰਜ਼ੀ ਚੱਲੀਏ ਬੂਟੀ ਇੱਕੋ ਜਿਹੀ ਆ। ਆ ਦੇਖਿਆ ਛਾਨਣੇ ਲਾਈ ਆ ਪਾਣੀ ਜਾਣ ਨੂੰ ਮੀਂਹ ਦਾ, ਮਗੋਰੇ ਆ ਥੱਲੇ, ਮੀਂਹ ਦਾ ਪਾਣੀ ਇਹਦੇ ਵਿੱਚ ਵੀ ਜਾਂਦਾ। ਉਧਰ ਵੀ ਖੂਹ ਜਿਹੇ ਵਰਗਾ ਲੱਗਾ, ਮੋਟਰ ਜਿਹੀ ਵੀ ਉੱਧਰ ਲੱਗੀ, ਇੱਕ ਇੱਧਰ ਲੱਗਾ। ਹਾਂਜੀ, ਤੇ ਪਾਣੀ ਮੈਨੂੰ ਲੱਗਦਾ ਫਿਰ ਇਹ ਪੈਲੀਆਂ 'ਚ ਲੈ ਕੇ ਜਾਂਦੇ ਹੋਣੇ ਆ, ਪੈਲੀਆਂ ਵਾਸਤੇ ਇਕੱਠਾ ਕਰਦੇ ਹੋਣੇ ਜਾਂ ਨਹਿਰਾਂ ਵਾਸਤੇ ਜਾਂ ਜਾਂ ਪੀਣ ਪੂਣ ਵਾਸਤੇ ਫਿਲਟਰ ਕਰਦੇ ਹੋਣੇ ਆ, ਹੋਰ ਕੀ ਕਰਨਾ ਜੀ। ਬੱਚੇ ਖੇਡਦੇ ਦੋ ਤਿੰਨ ਤਿੰਨ ਕੁੜੀਆਂ ਛੋਟੀਆਂ ਛੋਟੀਆਂ। ਮੈਂ ਕਿਹਾ ਉੱਧਰ ਕੀ ਜਾਣਾ, ਇੱਧਰ ਜਾਂਦੀ, ਇੱਧਰ ਕਾਰਾਂ ਬਹੁਤ ਖਲੋਤੀਆਂ। ਮੈਂ ਤਾਂ ਘਰੇ ਕੰਮ ਕਰਦੀ ਕਰਦੀ, ਸਫਾਈਆਂ ਕਰਦੀ ਕਰਦੀ ਮੈਂ ਤੁਰਨ ਆ ਗਈ, ਕਿਉਂਕਿ ਜੇ ਤੁਸੀਂ ਸਪੈਸ਼ਲ ਤਿਆਰ ਹੋ ਕੇ ਆਓ ਫਿਰ ਨਹੀਂ ਆ ਹੁੰਦਾ you know. ਇੱਥੇ ਕਿਹੜਾ ਕਿਸੇ ਨੇ ਮਿਲਣਾ ਹੁੰਦਾ, ਸਾਰੇ ਕੰਮਾਂ ਕਾਰਾਂ 'ਤੇ ਜਾਂ ਆਪਦੇ ਘਰਾਂ 'ਚ ਬਿਜ਼ੀ। ਇੱਧਰ ਹੈਗਾ ਛੋਟੇ ਬੱਚਿਆਂ ਦਾ ਸਕੂਲ, ਪਹਿਲੀ ਕੱਚੀ ਤੋਂ ਲੈ ਕੇ ਤੇ ਛੇਵੀਂ ਤੱਕ, ਇੱਧਰ ਸੱਤਵੀਂ ਅੱਠਵੀਂ ਤੱਕ, ਉੱਧਰ ਦਸ ਕੁ ਘਰ ਛੱਡ ਕੇ, ਦਸ ਵੀ ਮੈਂ ਬਹੁਤ ਜ਼ਿਆਦਾ ਹੀ ਕਹਿ ਦਿੱਤੀ ਆ।
ਸ਼ਾਇਦ ਪੰਜ ਕੁ ਘਰ ਛੱਡ ਕੇ ਉੱਧਰ ਹਾਈ ਸਕੂਲ ਆ। ਤੇ ਇੱਧਰ ਜਾ ਕੇ ਗਾਂਹ ਸ਼ਾਇਦ ਤੁਰ ਕੇ ਪੰਦਰਾਂ ਮਿੰਟ ਲੱਗਣ ਜਾਂ ਅੱਧਾ ਘੰਟਾ, ਉਹ ਯੂਨੀਵਰਸਿਟੀ ਆ। ਕਹਿ ਸਕਦੇ ਇਸ ਏਰੀਏ ਦੇ ਲਾਗੇ ਲਾਗੇ ਸਾਰਾ ਕੁਛ ਹੈਗਾ। ਮੈਨੂੰ ਤੁਰਦੀ ਨੂੰ ਸਾਹ ਵੀ ਚੜ੍ਹਿਆ, ਕਿਉਂਕਿ ਮੈਂ ਤਾਂ ਕਦੀ ਤੁਰਦੀ ਨਹੀਂ। ਇੱਕ ਇੱਧਰ ਪਾਣੀ ਮੈਨੂੰ ਲੱਗਦਾ ਪਤਾ ਨਹੀਂ ਇਹ ਅੰਦਰ ਜਾਣ ਵਾਸਤੇ ਕਹਿ ਸਕਦੇ ਹਾਂ, ਜਾਂ ਜਿਹੜਾ ਪਾਣੀ ਮੈਨੂੰ ਲੱਗਦਾ ਜ਼ਿਆਦਾ ਸੜਕਾਂ ਛੁੜਕਾਂ 'ਤੇ ਆ, ਇਹ ਇੱਥੇ ਆ ਜਾਂਦਾ, ਜਿੱਥੇ ਤੱਕ ਮੈਨੂੰ ਲੱਗਦਾ। ਹੁਣ ਮੈਨੂੰ ਆ ਵੀ ਮੈਂ ਤੁਰ ਕੇ ਘਰੇ ਜਾਵਾਂ, ਜੇ ਮੈਂ ਦਿਖਾਉਣ ਲੱਗ ਪਈ ਮੇਰੇ ਕਿੰਨੇ ਮਿੰਟ ਖਰਾਬ ਹੋ ਜਾਣੇ। ਮਾੜੀ ਜਿਹੀ ਚੜਾਈ, ਮਾੜੀ ਜਿੰਨੇ ਕੁ ਧੋੜੇ ਹੁੰਦੇ ਇੰਡੀਆ ਦੇ ਵਿੱਚ। ਹਾਏ, ਕਾਰਾਂ ਤਾਂ ਬੜੀਆਂ ਖਲੋਤੀਆਂ ਨੇ। ਮੈਨੂੰ ਲੱਗਦਾ ਸੀ ਕਿ ਇੱਕ ਦੋ ਹੀ ਮੈਨੂੰ ਲੰਘਣੀਆਂ ਪੈਣੀਆਂ, ਪਰ ਇਹ ਕਾਫੀ ਨੇ। ਆਹ ਵੀ ਦਰਖਤ ਕਾਫੀ ਪੁਰਾਣੇ ਆ। ਹੁਣ ਇਹ ਨਹੀਂ ਪਤਾ ਕਾਰ ਵਿੱਚ ਹੋਊ ਕੌਣ। ਚਲੋ ਦੇਖੀ ਜਾਊ ਫਿਰ, ਹੋਰ ਕੀ ਹੈ। ਸੋ ਫਾਰ ਤਾਂ ਤਿੰਨ ਕਾਰਾਂ ਗੋਰੀਆਂ ਦੀਆਂ ਹੀ, ਇੰਡੀਅਨ ਸ਼ਾਇਦ ਇੱਥੇ ਨਾ ਹੋਣ। ਆ ਹੈਗਾ ਛੋਟੇ ਬੱਚਿਆਂ ਦਾ ਸਕੂਲ। ਇੰਨਾ ਚਿਰ ਪਹਿਲਾਂ ਗੋਰੇ ਗਾਰੇ ਜ਼ਿਆਦਾ ਹੁੰਦੇ ਆ, ਪੰਜਾਬੀਆਂ ਕੋਲ ਕਿੱਥੇ ਟਾਈਮ ਹੁੰਦਾ। ਉਹ ਤਾਂ ਟਾਈਮ ਤੋਂ ਬਾਅਦ ਹੀ ਆਪਾਂ ਪਹੁੰਚਦੇ ਹਾਂ। ਇੰਡੀਅਨ ਨਹੀਂ ਕੋਈ।